ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਮਨਜੀਤ ਸਿੰਘ, ਗੁਰਦਾਸਪੁਰ ਮੈਡੀਸਿਟੀ ਬਟਾਲਾ ਰੋਡ ਤੋਂ। ਅਸੀਂ ਇਸ ਮਹੀਨੇ ਜਿਹੜਾ ਪੰਜ ਤਰੀਕ ਤੋਂ ਦਸ ਤਰੀਕ ਤੱਕ ਕੈਂਪ, ਮੈਗਾ ਕੈਂਪ ਲਗਾਉਣ ਜਾ ਰਹੇ ਹਾਂ, ਜਿਹਦੇ ਵਿੱਚ ਹੇਅਰ ਟ੍ਰਾਂਸਪਲਾਂਟ ਦਾ ਅਸੀਂ ਫ੍ਰੀ ਇਲਾਜ ਦੇ ਰਹੇ ਹਾਂ ਤਕਰੀਬਨ ਪੰਜਾਹ ਪਰਸੈਂਟ ਡਿਸਕਾਊਂਟ ਦੇ ਉੱਤੇ। ਸਿਰਫ ਕਾਸਟ ਅਸੀਂ ਲਾਂਗੇ, ਤਕਰੀਬਨ ਪੰਜਾਹ ਪਰਸੈਂਟ ਦੇ ਉੱਤੇ ਉਹਦਾ ਪ੍ਰਾਈਸ ਲਾਂਗੇ ਔਰ ਪੀਆਰਪੀ ਜਿਹੜਾ ਉਹਦੇ ਚ ਕੀਤਾ ਜਾਏਗਾ, ਜਿਹੜਾ ਬੰਦਿਆਂ ਦੇ ਘੱਟ ਸੰਘਣੇ ਵਾਲ ਨਹੀਂ ਹੁੰਦੇ, ਵਿਰਲੇ ਵਾਲ ਹੁੰਦੇ ਆ, ਉਹ ਪੀਆਰਪੀ ਨਾਲ ਠੀਕ ਹੋ ਜਾਂਦੇ ਆ। ਉਹ ਪੀਆਰਪੀ ਫ੍ਰੀ ਆਫ ਕਾਸਟ ਕੀਤਾ ਜਾਏਗਾ, ਉਹਦਾ ਕੋਈ ਚਾਰਜ ਨਹੀਂ ਕੀਤਾ ਜਾਏਗਾ। ਸੋ ਜਿਹੜੇ ਵੀ ਵੀਰਾਂ ਨੂੰ ਲੋੜ ਹੋਏ, ਉਹ ਜ਼ਰੂਰ ਇੱਥੇ ਪਹੁੰਚਣ। ਈਵਨ ਦਾੜੀ ਦੇ ਵੀ ਕਿਸੇ ਦੇ ਵਾਲ ਘੱਟ ਆ, ਉਹਦੇ ਵਿੱਚ ਵੀ ਕਿਸੇ ਦੇ ਬਰਨ ਹੈ ਜਾਂ ਸੱਟ ਹੈ, ਉੱਥੇ ਵੀ ਉਹ ਵਾਲ ਲਗਾਏ ਜਾ ਸਕਦੇ ਨੇ। ਸੋ ਆਪਣੇ ਆਪ ਨੂੰ ਸੋਹਣਾ ਦਿਖਾਉਣ ਦਾ ਹਰ ਕਿਸੇ ਦਾ ਉਹ ਬੇਸਿਕ ਹੈਗਾ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਛੋਟੇ ਸ਼ਹਿਰ ਦੇ ਵਿੱਚ ਵੀ ਇਸ ਚੀਜ਼ ਲਈ ਲੋਕੀ ਪਹਿਲਾਂ ਬਾਹਰ ਜਾਂਦੇ ਸੀ, ਜਲੰਧਰ ਜਾਂ ਚੰਡੀਗੜ੍ਹ ਜਾਂਦੇ ਸੀ, ਹੁਣ ਅਸੀਂ ਇਹ ਸਾਰਾ ਕੁਝ ਗੁਰਦਾਸਪੁਰ 'ਚ ਸੰਭਵ ਕਰਕੇ ਦਿਖਾਇਆ। ਜਿਵੇਂ ਕਿ ਅਸੀਂ ਪਹਿਲਾਂ ਵੀ ਇੱਥੇ ਕੈਂਸਰ ਸਰਜਰੀਆਂ ਤੇ ਹੋਰ ਵੱਡੇ ਵੱਡੇ ਆਪਰੇਸ਼ਨ ਇੱਥੇ ਸੰਭਵ ਕਰਕੇ ਦਿਖਾਏ ਆ, ਹੁਣ ਐਤਕੀ ਅਸੀਂ ਕਾਸਮੈਟਿਕ ਸਰਜਰੀ ਨੂੰ ਇੱਥੇ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ, ਉਹਦੇ ਕਰਕੇ ਅਸੀਂ ਇੱਥੇ ਮੈਗਾ ਕੈਂਪ ਲਗਾ ਰਹੇ ਹਾਂ।